ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਦੀ ਆ। ਬਾਈ ਦਾ ਇੱਕ ਤੋਕੜ ਗੱਭਣ ਨਗ ਤੇ ਇੱਕ ਗੱਭਣ ਨਗ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਨਾਇਬ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਪਿੰਡ ਮਾਣੂਕੇ ਗਿੱਲ ਆਪਣਾ ਜੀ।
ਠੀਕ ਆ ਜੀ। ਮੋਬਾਈਲ ਨੰਬਰ ਜੀ?
ਨੜਿਨਵੇਂ ਅੱਠ ਸੌ ਪਚਾਸੀ ਇਕਾਹਠ ਤਿੰਨ ਸੌ ਛਿਆਹਠ ਜੀ।
ਠੀਕ ਆ ਜੀ। ਦੋ ਐਨੀਮਲ ਸੇਲ ਆ ਜੀ, ਇੱਕ ਤੋਕੜ ਗੱਭਣ ਤੇ ਇੱਕ ਗੱਭਣ। ਗਾਂ ਤੋਂ ਸ਼ੁਰੂ ਕਰ ਲੈਂਦੇ ਆ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਦੇ ਤੀਜੇ ਸੂਏ ਸੂਣਾ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਅਜੇ ਪੰਦਰਾਂ ਸੋਲਾਂ ਦਿਨ ਲੈ ਜੂਗੀ ਜੀ।
ਤੇ ਦੂਜੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਤੀਹ ਤੋਂ ਪਲੱਸ ਸੀ ਜੀ।
ਤੀਹ ਪਲੱਸ। ਦੂਜੇ ਸੂਏ ਮਾਲਕਾਂ ਨੇ ਤੀਹ ਪਲੱਸ ਦੁੱਧ ਦੱਸਿਆ ਜੀ, ਹਜੇ ਤਕਰੀਬਨ ਪੰਦਰਾਂ ਕੁ ਦਿਨਾਂ ਦੀ ਕੱਚੀ ਹੈ ਜੀ।
ਹਾਂਜੀ, ਪੰਦਰਾਂ ਕੁ ਦਿਨਾਂ ਦੀ ਕੱਚੀ ਹੈ।
ਡੇਟ ਮੁਤਾਬਕ ਲੈ ਜੂਗੀ। ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਡੇਟ ਮੁਤਾਬਕ ਪੰਦਰਾਂ ਦਿਨ ਲੈ ਜੂਗੀ। ਬਾਕੀ ਮੌਸਮ ਗਰਮੀ ਦਾ, ਪਸ਼ੂ ਦੋ ਚਾਰ ਦਿਨ ਉੱਪਰ ਵੀ ਲੈ ਜਾਂਦਾ ਤੇ ਦੋ ਚਾਰ ਦਿਨ ਪਹਿਲਾਂ ਵੀ ਸੂ ਪੈਂਦਾ। ਫੇਸ ਕੁਆਲਿਟੀ ਸੋਹਣੀ ਆ ਜੀ, ਬਾਕੀ ਵੱਡੀ ਵੱਡੀ ਬਹੁਤ ਆ ਜੀ ਗਾਂ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਬਹੁਤ ਸ਼ਾਨਦਾਰ ਹਵਾਨਾ ਜੀ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈ। ਬਾਕੀ ਪੰਦਰਾਂ ਦਿਨਾਂ ਦੀ ਕੱਚੀ ਹੈ, ਪੰਦਰਾਂ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਐਚ ਐਫ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਵਗੈਰਾ ਚੰਗਾ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ ਜੀ। ਮਾਲਕਾਂ ਨੇ ਤੀਹ ਪਲੱਸ ਦੁੱਧ ਦੱਸਿਆ। ਐਤਕੀ ਯਾਰ ਕਿੰਨਾ ਦੁੱਧ ਦੇ ਦੂ ਜੀ?
ਦੇ ਦੂਗੀ ਯਾਰ ਯਾਰ ਬੱਤੀ ਤੇਤੀ ਲੀਟਰ ਤੋਂ।
ਬੱਤੀ ਤੇਤੀ ਲੀਟਰ ਦੁੱਧ ਦੀ ਬਾਈ ਉਮੀਦ ਕਰਦੇ ਆ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਜੀ, ਬਹੁਤ ਸੋਹਣਾ ਥਣ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ, ਸੀਲ ਸਾਊ ਪੂਰੀ ਜ਼ਿਆਦਾ ਦੇਖ ਸਕਦੇ ਹੋ ਤੁਸੀਂ, ਪੂਰੀ ਸੀਲ ਸਾਊ ਕਰਮਾਂ ਵਾਲੀ।
ਦਿਖਾ ਦੇ, ਦਿਖਾ ਦੇ ਬਾਈ, ਇਹਦਾ ਬਹੁਤ ਸੀਲ ਠੰਡੀ ਹੈ। ਹੂੰ
ਬਾਕੀ ਹਵਾਨੇ 'ਚ ਵਾਲ ਢਿੱਲਾਂ ਬਹੁਤ ਨੇ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਗਾਂ। ਕੀ ਮੁੱਲ ਆ ਜੀ ਇਹਦਾ?
ਤਾਂ ਨੱਬੇ ਹਜ਼ਾਰ ਰੁਪਏ ਮੁੱਲ ਕਰਦੇ ਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ ਜੀ? ਨੱਬੇ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆਊਗੀ ਗਾਂ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਸਾਢੇ ਪੰਜਾਂ ਮਹੀਨੇ ਦੀ ਗੱਭਣ ਹੈ ਜੀ ਇਹ,
ਕਿੰਨਵੇਂ ਸੂਏ ਲਈ ਗੱਭਣ ਹੈ ਜੀ ਇਹ?
ਇਹ ਤੀਜੇ ਸੂਏ ਲਈ ਗੱਭਣ ਹੈ ਜੀ।
ਠੀਕ ਆ, ਦੂਜੇ ਸੂਏ ਸੂਈ ਹੋਈ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਸਾਢੇ ਚਾਰ ਕਿਲੋ ਤਿਆਰ ਹੈ, ਇੱਕ ਟਾਈਮ ਮਿਲਦੀ ਹੈ ਜੀ, ਹੱਥ ਦੇ ਟਾਈਮ।
ਆਥਣ ਦੇ ਟਾਈਮ ਚੋਨੇ ਆ ਜੀ, ਸਾਢੇ ਚਾਰ ਕਿਲੋ ਕੰਡੇ ਵਾਲਾ ਤਿਆਰ ਆ। ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਹਾਂਜੀ ਹਾਂਜੀ, ਚੈੱਕ ਕਰਾਉਣੀ, ਦੋ ਟੰਗ ਆਪਦੀ ਚੋਕੇ ਲਈ ਜਾਵੇ ਜੀ।
ਠੀਕ ਆ ਜੀ। ਤੇ ਮਗਰ ਬੱਚਾ ਜੀ?
ਕੱਟੀ ਹੈ ਜੀ ਮਗਰ ਉਹਦੇ।
ਤੇ ਬੱਚੇ ਤੇ ਮਿਲਦੀ ਆ ਜੀ?
ਨਹੀਂ ਜੀ, ਚਾੜ ਤੇ ਮਿਲਦੀ।
ਮਿਲਦੀ ਚਾੜ ਤੇ, ਮਗਰ ਬੱਚਾ ਕੱਟੀ ਆ, ਤੁਸੀਂ ਦੇਖ ਸਕਦੇ ਹੋ, ਜੈਡ ਬਲੈਕ ਕੱਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਮੱਝ ਦੀ ਕੁਆਲਿਟੀ ਚੈੱਕ ਕਰ ਲਓ ਜੀ, ਚੌੜੇ ਪਿੱਠ ਪੂੜੇ ਦੀ ਤੇ ਹੈਵੀ ਬੋਡੀ weight ਦੀ। ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਸੋਹਣੀ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਵਾਨਾ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਜਿੰਨਾ ਬਾਈ ਨੇ ਦੁੱਧ ਦੱਸਿਆ ਨੈਟ ਕੰਡੇ ਵਾਲਾ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਬਾਈ ਕਹਿੰਦਾ ਡਾਕਟਰ ਤੁਸੀਂ ਆਪ ਦਾ ਲੈ ਆਇਓ, ਨਾਲ ਚੈੱਕ ਕਰਵਾ ਸਕਦੇ ਹੋ। ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ?
ਸੱਜਰ ਨੇ ਬਾਰਾਂ ਕੁ ਲੀਟਰ ਦੁੱਧ ਦਿੱਤਾ ਸੀ।
ਠੀਕ ਹੈ ਜੀ, ਸੱਜਰ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਜੀ। ਬਾਕੀ ਦੁੱਧ ਸੇਵਾ ਦਾ ਹੁੰਦਾ, ਕੋਈ ਵੀਰ ਵੱਧ ਕਰ ਲੂ, ਅਗਲੇ ਸੂਏ ਲਈ ਚੰਗੀ ਤਿਆਰ ਹੋਊਗੀ, ਵੱਧ ਵੀ ਦੇ ਸਕਦੀ ਆ। ਪਤਲੀ ਚਮੜੀ ਦੀ, ਸੋਹਣੀ ਫੇਸ ਕੁਆਲਿਟੀ ਜੀ। ਮੁੱਲ ਬਾਈ ਤੋਂ ਪੁੱਛ ਲੈਨੇ, ਕੀ ਮੁੱਲ ਹੈ ਜੀ ਇਹਦਾ?
ਮੁੱਲ ਦਾ ਪੈਂਹਠ ਹਜ਼ਾਰ ਰੁਪਇਆ ਕਰਦੇ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨਤਾਨ ਕਰ
ਪੈਂਹਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ, ਬੇਫਿਕਰ ਹੋ ਕੇ ਆ ਜਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਧੰਨਵਾਦ ਜੀ।